ਇਸ ਪੋਡਕਾਸਟ ਤੇ ਤੁਹਾਡਾ ਸਵਾਗਤ ਤੇ ਮੈਂ ਤੁਹਾਡਾ ਆਪਣਾ ਸ਼ਾਇਰਯਾਰ। ਅੱਜ ਦੇ ਇਸ ਪ੍ਰੋਗਰਾਮ ਤੁਸੀਂ ਸੁਣੋਗੇ ਗੁਰਦੇਵ ਸਿੰਘ ਮਾਨ ਦੁਆਰਾ ਲਿਖਿਆ ਹੋਇਆ ਰੇਖਾ ਚਿੱਤਰ ਨਹੀਂ ਰੀਸਾਂ ਸੂਬਾ ਸਿੰਘ ਦੀਆਂ। ਹਾਸ ਵਿਅੰਗ ਦਾ ਬਾਦਸ਼ਾਹ ਸੂਬਾ ਸਿੰਘ ਐਮਏ ਅੱਜਕੱਲ੍ਹ ਚੌਕ ਮਹਿਤਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਫਕੀਰਾਂ ਵਾਂਗ ਬਸਰ ਔਕਾਤ ਕਰ ਰਿਹਾ ਹੈ। ਕਦੀ ਇਹਦੀ ਚੰਡੀਗੜ੍ਹ ਵਿੱਚ ਚੜ੍ਹ ਮੱਚੀ ਹੋਈ ਸੀ। ਸਭ ਦਿਨਾਂ ਦੇ ਰੰਗ ਹਨ। ਫਿਰ ਵੀ ਸੂਬਾ ਸਿੰਘ ਸਬਰ ਤਬੀਅਤ ਦਾ ਮਾਲਕ ਹੈ। ਜੀਵਨ ਵਿੱਚ ਹਜ਼ਾਰਾਂ ਉਤਰਾਅ ਚੜ੍ਹਾਅ ਵੇਖਣ ਵਾਲੇ ਸੂਬਾ ਸਿੰਘ ਨੂੰ ਹਾਲਾਤ ਨਾਲ ਸਮਝੌਤਾ ਕਰ ਲੈਣ ਦੀ ਬੜੀ ਸੁਖਾਵੀਂ ਜਾਚ ਹੈ। ਅੱਜ ਕੱਲ੍ਹ ਸੂਬਾ ਸਿੰਘ ਦਾ ਰੰਗ ਗੋਰੇ ਰੰਗ ਤੋਂ ਤਰੱਕੀ ਕਰਦਾ ਕਰਦਾ ਨਾਮਧਾਰੀਆਂ ਦੇ ਖੁੰਭ ਚੜ੍ਹੇ ਪਜਾਮੇ ਵਰਗਾ ਜਾਂ ਪੂਣੀ ਵਰਗਾ ਬੱਗਾ ਹੋ ਚੱਲਿਆ ਹੈ। ਰੰਗ ਤੇ ਇਹਦਾ ਜਵਾਨੀ ਪਹਿਰੇ ਲਾਲੜੀ ਵਰਗਾ ਸੀ, ਪਰ ਹੁਣ ਇੱਕ ਤੇ ਬੁਢਾਪੇ ਕਾਰਨ, ਦੂਜਾ ਸ਼ੂਗਰ ਕਾਰਨ ਅਤੇ ਤੀਜਾ ਬੇਰੁਜ਼ਗਾਰੀ ਕਾਰਨ ਇਸ ਦਾ ਲਹੂ ਹਾਲਾਤ ਨੇ ਚੂਸ ਘੱਤਿਆ ਹੈ। ਮੈਂ ਖੱਤ ਰਾਹੀਂ ਸੂਬਾ ਸਿੰਘ ਦਾ ਹਾਲ ਚਾਲ ਪੁੱਛਿਆ ਤਾਂ ਉਹਨੇ ਉੱਤਰ ਦਿੱਤਾ, ਤੇਰਾ ਖੱਤ ਮਿਲਿਆ, ਬੜੀ ਖੁਸ਼ੀ ਹੋਈ। ਹਾਲ ਚਾਲ ਕੀ ਪੁੱਛਦਾ ਏਂ? ਤੇਰਾ ਉਹ ਸੂਬਾ ਸਿੰਘ ਜੋ ਕਾਂਗਰਸ ਰਾਜ ਵਿੱਚ ਇੱਕੋ ਸਮੇਂ ਗਿਆਨੀ ਜ਼ੈਲ ਸਿੰਘ ਦਾ ਪ੍ਰੈਸ ਸਕੱਤਰ ਅਤੇ Punjab State University Text Book Board ਦਾ ਚੇਅਰਮੈਨ ਸੀ। ਹੁਣ ਜਦੋਂ ਤੇਰੇ ਯਾਰਾਂ ਨੇ ਰਾਜ ਭਾਗ ਸੰਭਾਲਦੇ ਸਾਰ ਠੁੱਡਾ ਮਾਰਿਆ, ਬਸ ਅਜਿਹਾ ਚਿੱਤੜਾਂ ਭਰਨੇ ਮਾਰਿਆ ਕਿ ਉੱਠਣ ਜੋਗਾ ਨਹੀਂ ਛੱਡਿਆ। ਹੁਣ ਤੇ ਬਸ ਘਰੇ ਹੀ ਪਿਛਲੇ ਕੋਠੇ ਵਿੱਚ ਮਰੇ ਕੁੱਤੇ ਵਾਂਗੂ ਪਏ ਰਹੀਦਾ। ਤੇਰਾ ਕੁੰਡਾ ਖੋਲ੍ਹ ਬਸੰਤਰੀਏ ਪੜ੍ਹ ਛੱਡੀਦਾ ਜਾਂ ਅਜੀਤ ਲਈ ਡੰਗ ਤੇ ਚੋਭਾਂ ਲਿਖ ਛੱਡੀਦੀਆਂ ਹਨ। ਤੇਰਾ ਸੂਬਾ ਸਿੰਘ ਐਮਏ। ਸੂਬਾ ਸਿੰਘ ਦਾ ਇਹ ਅੰਤਮ ਜੀਵਨ ਯਾਰਾਂ ਨੂੰ ਦੁਖੀ ਕਰਨ ਲਈ ਕਾਫੀ ਹੈ, ਪਰ ਉਂਝ ਉਹਨੂੰ ਕਿਸੇ ਕਿਸਮ ਦਾ ਕੋਈ ਖਾਸ ਆਰਥਿਕ ਸੰਕਟ ਨਹੀਂ ਸੀ। ਉਹ ਗਿਆਨੀ ਜ਼ੈਲ ਸਿੰਘ ਵਾਂਗ ਰਾਮਗੜ੍ਹੀਆ ਸਿੰਘ ਹੈ। ਉਹਨੇ ਨਿੱਕੇ ਹੁੰਦਿਆਂ ਤੋਂ ਹੀ ਗੁੱਲੀਆਂ ਘੜਨਾ, ਸੱਕ ਲਾਹੁਣਾ ਤੇ ਲੋਕਾਂ ਦੀਆਂ ਮੰਜੀਆਂ ਠੋਕਣ ਦਾ ਹੁਨਰ ਸਿੱਖ ਰੱਖਿਆ ਹੈ। ਉਹਦਾ ਜਨਮ ਚੰਗੇ ਸਰਦੇ ਪੁੱਜਦੇ ਅਤੇ ਖਾਂਦੇ ਪੀਂਦੇ ਰਾਮਗੜ੍ਹੀਏ ਘਰਾਣੇ ਵਿੱਚ ਹੋਇਆ। ਉਹਨੇ ਮੱਝਾਂ ਵੀ ਚਾਰੀਆਂ, ਮੱਝਾਂ ਦੀ ਸਵਾਰੀ ਵੀ ਕੀਤੀ, ਘੋੜੀਆਂ ਦੀ ਸਵਾਰੀ ਵੀ ਕੀਤੀ, ਕੁੱਤਿਆਂ ਨਾਲ ਸ਼ਿਕਾਰ ਵੀ ਖੇਡਿਆ, ਬਟੇਰੇ ਵੀ ਲੜਾਏ, ਅਸੀਲ ਕੁੱਕੜ ਵੀ ਲੜਾਏ, ਪਰ ਅੱਖੀਆਂ ਲੜਾਉਣੋਂ ਉਹ ਸਾਰੀ ਉਮਰ ਹੀ ਤ੍ਰਹਿੰਦਾ ਰਿਹਾ। ਅੱਜ ਕੱਲ੍ਹ ਇਹਦੇ ਚਿੱਟੇ ਹੋ ਰਹੇ ਚਿਹਰੇ ਤੇ ਚਿੱਟੀ ਦਾੜ੍ਹੀ ਬੜਾ ਝਮੇਲਾ ਪਾਉਂਦੀ ਹੈ। ਪਤਾ ਹੀ ਨਹੀਂ ਲੱਗਦਾ ਕਿ ਗੱਲਾਂ ਕਿੱਥੇ ਮੁੱਕਦੀਆਂ ਹਨ ਅਤੇ ਦਾੜ੍ਹੀ ਕਿੱਥੋਂ ਤੁਰਦੀ ਹੈ। ਸਰੀਰ ਦੁਬਲਾ ਪਤਲਾ ਹੈ, ਵਾਰ-ਵਾਰ ਖਲੋਤਿਆਂ ਗੱਲਾਂ ਕਰਦਾ ਜਾਂ ਕਵਿਤਾ ਪੜ੍ਹਦਿਆਂ ਹੇਠਾਂ ਵੱਲ ਡਿੱਗਦੀ ਪਤਲੂਨ ਨੂੰ ਉਤਾਂਹ ਕਰਦਾ ਰਹਿੰਦਾ ਹੈ। ਪਤਲੂਨ ਲੱਕ ਤੇ ਖਲੋਵੇ ਵੀ ਕਿਹਦੇ ਆਸਰੇ? ਸੁੱਖ ਨਾਲ ਨਿਤੰਬਾਂ ਉੱਤੇ ਤਾਂ ਚਿੜੀ ਦੇ ਚੁੰਝ ਭਰਨ ਜੋਗਾ ਮਾਸ ਵੀ ਨਹੀਂ। ਪੱਗ ਇਹ ਢੱਠੀ ਜਿਹੀ ਬੰਨ੍ਹਦਾ ਹੈ, ਜਿਵੇਂ ਕੋਈ ਪੇਂਡੂ ਬੁੱਢਾ ਕਾਲਜੀਏਟ ਦੀ ਰੀਸ ਕਰ ਰਿਹਾ ਹੋਵੇ।
ਮਿਲਟਰੀ ਵਿੱਚ ਪਤਾ ਨਹੀਂ ਇਹਦਾ ਕਿਵੇਂ ਸਰਦਾ ਰਿਹਾ ਹੋਵੇਗਾ। ਸੂਬਾ ਸਿੰਘ ਨੇ ਐਮ ਏ ਕਰਕੇ ਫੌਜ ਵਿੱਚ ਕਮਿਸ਼ਨ ਪ੍ਰਾਪਤ ਕਰ ਲਿਆ। ਦੂਜੇ ਮਹਾਯੁੱਧ ਵਿੱਚ ਜਰਨੈਲ ਮੋਹਨ ਸਿੰਘ ਦੀ ਸਥਾਪਿਤ ਕੀਤੀ I N A ਵਿੱਚ ਬਤੌਰ ਕਪਤਾਨ ਸ਼ਾਮਲ ਹੋ ਕੇ ਦੇਸ਼ ਲਈ ਸੁਤੰਤਰਤਾ ਦੇ ਯੁੱਧ ਵਿੱਚ ਬੰਦੂਕ ਫੜ ਕੇ ਜੂਝਿਆ। ਜਰਨੈਲ ਮੋਹਨ ਸਿੰਘ ਨਾਲ ਜਾਪਾਨੀਆਂ ਦੇ ਕਿਸੇ ਨੁਕਤੇ ਉੱਤੇ ਮਤਭੇਦ ਹੋ ਗਏ। ਜਾਪਾਨੀਆਂ ਨੇ ਜਰਨੈਲ ਮੋਹਨ ਸਿੰਘ ਅਤੇ ਉਸ ਦੇ ਵਫਾਦਾਰ I N A ਦੇ ਆਫੀਸਰ ਕੈਦ ਕਰ ਲਏ। ਉਹਨਾਂ ਕੈਦੀਆਂ ਵਿੱਚ ਸੂਬਾ ਸਿੰਘ ਵੀ ਸੀ। ਕੁਝ ਦਿਨਾਂ ਬਾਅਦ ਜਾਪਾਨੀ ਇਹਨਾਂ ਦੀ ਬੈਰਕ ਵਿੱਚੋਂ ਕੁਝ ਕੈਦੀ ਲੈ ਜਾਂਦੇ। ਜਿਨ੍ਹਾਂ ਕੈਦੀਆਂ ਨੂੰ ਜਾਪਾਨੀ ਲੈ ਜਾਂਦੇ, ਉਹ ਪਰਤ ਕੇ ਨਾ ਮੁੜਦੇ। ਜੰਗਲ ਗਏ ਨਾ ਬਹੁੜਦੇ, ਪੰਛੀ ਤੇ ਦਰਵੇਸ਼। ਇੱਕ ਦਿਨ ਜਿਹੜੇ ਕੈਦੀਆਂ ਨੂੰ ਜਾਪਾਨੀ ਲੈ ਗਏ, ਉਹਨਾਂ ਵਿੱਚ ਸੂਬਾ ਸਿੰਘ ਵੀ ਸੀ। ਇਹਨਾਂ ਨੂੰ ਭਾਰਤੀ ਕੈਦੀਆਂ ਦੀ ਇੱਕ ਲੰਮੀ ਕਤਾਰ ਵਿੱਚ ਖੜ੍ਹਾ ਦਿੱਤਾ ਗਿਆ। ਕਤਾਰ ਦੇ ਇੱਕ ਸਿਰੇ ਤੋਂ ਟੱਟੂ ਕੱਦ ਜਿਹਾ ਜਾਪਾਨੀ ਆਫੀਸਰ ਕੁਝ ਕਿਚਰ-ਮਿਚਰ ਕਰਕੇ ਬੋਲਦਾ। ਕੈਦੀ ਦਾ ਉੱਤਰ ਸੁਣਦੇ ਸਾਰ ਹੀ ਤਾੜ-ਤਾੜ ਕਰਦੀਆਂ ਦੋ ਚਪੇੜਾਂ ਕੈਦੀ ਦੇ ਮੂੰਹ ਤੇ ਜੜ ਦਿੰਦਾ। ਫਿਰ ਉਹਦੀ ਘੜੀ ਤੇ ਮੁੰਦੀ ਲਾਹ ਕੇ ਉਹਨੂੰ ਸਿਪਾਹੀਆਂ ਦੇ ਹਵਾਲੇ ਗੋਲੀ ਮਾਰਨ ਲਈ ਕਰ ਦਿੰਦਾ। ਆਖੀਰ ਉਹ ਟੱਟੂ ਕੱਦਾ ਰਾਖਸ਼ ਸੂਬਾ ਸਿੰਘ ਦੀ ਕਤਾਰ ਵਿੱਚ ਖੜ੍ਹੇ ਅਗਲੇ ਕੈਦੀਆਂ ਕੋਲ ਅੱਪੜ ਗਿਆ। ਸੂਬਾ ਸਿੰਘ ਨੇ ਉਹਦੇ ਸਵਾਲ ਅਤੇ ਉਹਨਾਂ ਦੇ ਕੈਦੀਆਂ ਵੱਲੋਂ ਉੱਤਰ ਵੀ ਸੁਣ ਲਏ ਸਨ ਅਤੇ ਉਹਨਾਂ ਦਾ ਹਸ਼ਰ ਵੀ ਵੇਖ ਲਿਆ ਸੀ। ਜਾਪਾਨੀ ਐਲ ਨੂੰ ਆਰ ਬੋਲਦੇ ਹਨ। ਉਹ ਜਾਪਾਨੀ ਵਿੱਚ ਹਰ ਕੈਦੀ ਤੋਂ ਪੁੱਛਦਾ, "you love Englishman?" ਭਾਵ "Do you love Englishman?" ਜੇ ਕਿਸੇ ਦਾ ਉੱਤਰ ਯੈਸ ਹੁੰਦਾ ਤਾਂ ਉਹਨੂੰ ਅੰਗਰੇਜ਼ ਦਾ ਵਫਾਦਾਰ ਸਮਝ ਕੇ ਮਾਰਿਆ ਜਾਂਦਾ। ਜੇ ਕਿਸੇ ਦਾ ਅਰਥ ਨੋ ਹੁੰਦਾ ਤਾਂ ਉਹਨੂੰ ਝੂਠਾ ਆਖ ਕੇ ਕੁੱਟਿਆ ਜਾਂਦਾ। ਅੰਤ ਸੂਬਾ ਸਿੰਘ ਦੀ ਵਾਰੀ ਵੀ ਆ ਗਈ। ਜਦੋਂ ਉਸ ਜਾਪਾਨੀ ਆਫੀਸਰ ਨੇ ਇਹਨੂੰ ਪੁੱਛਿਆ, "Do you love Englishman?" ਤਾਂ ਸੂਬਾ ਸਿੰਘ ਨੇ ਉਸ ਆਫੀਸਰ ਨੂੰ ਅੱਖ ਮਾਰਦਿਆਂ ਕਿਹਾ, "No, I love English woman." Suba Singh ਦਾ ਇੰਨਾ ਕਹਿਣਾ ਸੀ ਕਿ ਉਹ ਜਾਪਾਨੀ ਹੱਸ-ਹੱਸ ਲਿਟਦਾ ਫਿਰੇ। ਨਾਲ ਦੇ ਜਾਪਾਨੀਆਂ ਨੂੰ ਸੱਦ ਕੇ ਸੂਬਾ ਸਿੰਘ ਦਾ ਉੱਤਰ ਦੱਸਿਆ ਤੇ ਉਹ ਵੀ ਲਿਟਦੇ ਫਿਰਨ। ਸੂਬਾ ਸਿੰਘ ਨੂੰ ਤੰਬੂ ਵਿੱਚ ਲਿਜਾ ਕੇ ਨਾਲੇ ਚਾਹ ਪਿਆਈ ਤੇ ਫਿਰ ਉਹਦੇ ਨਾਲ ਦੇ ਸਾਰੇ ਹੀ ਵਾਪਸ ਬੈਰਕ ਵਿੱਚ ਭੇਜ ਦਿੱਤੇ। ਸੂਬਾ ਸਿੰਘ ਨੂੰ ਜਾਪਾਨੀ ਸਿਖਾ ਕੇ ਉਹਨਾਂ ਨੇ ਆਪਣਾ ਦੋ ਭਾਸ਼ੀਆ ਬਣਾ ਲਿਆ। ਸੁਤੰਤਰਤਾ ਮਿਲਣ ਪਿੱਛੋਂ ਇਹ ਵੀ ਭਾਰਤ ਵਾਪਸ ਆ ਗਿਆ। ਕੁਝ ਚਿਰ ਪ੍ਰਕਾਸ਼ ਵੀਕਲੀ ਵਿੱਚ ਨੌਕਰੀ ਕੀਤੀ। ਫਿਰ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਰਹੇ ਤਾਂ ਉਸ ਵੇਲੇ ਉਹਨਾਂ ਦਾ ਪੀ ਆਰ ਓ ਬਣਿਆ ਰਿਹਾ। ਫਿਰ ਪੰਜਾਬੀ ਵਿਭਾਗ ਪੰਜਾਬੀ ਯੂਨੀਵਰਸਿਟੀ ਵਿੱਚ ਡਾਇਰੈਕਟਰ ਰਿਹਾ ਅਤੇ ਉੱਥੋਂ ਹੀ ਗਿਆਨੀ ਜੀ ਨੇ ਇਹਨੂੰ ਆਪਣਾ ਪ੍ਰੈਸ ਸਕੱਤਰ ਅਤੇ Punjab State University Text Book Board ਦਾ ਚੇਅਰਮੈਨ ਲਾ ਕੇ ਲਾਲ ਬੱਤੀ ਵਾਲੀ ਕਾਰ ਦੇ ਦਿੱਤੀ ਅਤੇ ਨਾਲ ਹੀ ਕੋਠੀ ਵੀ।
ਨਵੀਂ ਮਿਨਿਸਟਰੀ ਆਈ ਤਾਂ ਪੁਰਾਣਿਆਂ ਦੇ ਚਮਚਿਆਂ ਵਿੱਚ ਇਹ ਵੀ ਟੇਬਲ ਤੋਂ ਜੂਠੇ ਭਾਂਡਿਆਂ ਵਿੱਚ ਸੁੱਟ ਦਿੱਤਾ ਗਿਆ। ਸੂਬਾ ਸਿੰਘ ਇੱਕ ਵਧੀਆ ਤੇ ਸ਼੍ਰੋਮਣੀ ਪੱਤਰਕਾਰ ਦੇ ਤੌਰ ਤੇ ਪੰਜਾਬ ਸਰਕਾਰ ਤੋਂ ਪੰਜ ਹਜ਼ਾਰ ਦਾ ਪੁਰਸਕਾਰ ਵੀ ਲੈ ਚੁੱਕਾ ਸੀ। ਨਾ ਵੀ ਲੈਂਦਾ ਤਾਂ ਵੀ ਉਹ ਵਧੀਆ ਪੱਤਰਕਾਰ, ਵਧੀਆ ਕਵੀ, ਵਧੀਆ ਨਸਰ ਨਿਗਾਰ, ਵਧੀਆ ਵਿਅੰਗਕਾਰ ਤੇ ਹਾਸ ਰਸੀ ਲੇਖਕ ਹੈ। ਉਹਦੀਆਂ ਨਸਰ ਦੀਆਂ ਮਸ਼ਹੂਰ ਕਿਤਾਬਾਂ ਜੋ ਆਪਣੀ ਮਿਸਾਲ ਆਪ ਹਨ, ਅਲੋਪ ਹੋ ਰਹੇ ਚੇਟਕ ਅਤੇ ਗੈਰ ਹਾਜ਼ਰੀ ਬਹੁਤ ਪ੍ਰਸਿੱਧ ਹਨ। ਹਾਸ ਵਿਅੰਗ ਦੀਆਂ ਕਵਿਤਾਵਾਂ ਉਪਰੰਤ ਉਹਨੇ ਹੀਰ ਵੀ ਲਿਖੀ ਹੈ, ਜਿਸ ਦੀ ਪੰਜਾਬੀ ਸਾਹਿਤ ਜਗਤ ਵਿੱਚ ਬਹੁਤ ਚਰਚਾ ਛਿੜ ਚੁੱਕੀ ਹੈ। ਸੂਬਾ ਸਿੰਘ ਕਵਿਤਾ ਲਿਖਣ ਵੇਲੇ ਆਪਣਾ ਤਖੱਲਸ ਸਾਹਿਬ ਕਰਦਾ ਹੈ। ਸ਼ਾਇਦ ਅੰਗਰੇਜ਼ਾਂ ਦੀ ਫੌਜ ਵਿੱਚ ਆਪਣੇ ਅੰਗਰੇਜ਼ ਆਫੀਸਰ ਦੀ ਚਮਚਾਗਿਰੀ ਕਰਨ ਲਈ ਗੱਲ-ਗੱਲ ਤੇ ਸਾਹਿਬ ਸਾਹਿਬ ਕਰਦਾ ਰਹਿਣ ਕਰਕੇ ਉਹਦੀ ਅੱਲ ਪੈ ਗਈ ਹੋਵੇ, ਜਾਂ ਫਿਰ ਇਹਦੇ ਦੇਸੀ ਮਾਤਹਿਤ ਇਹਨੂੰ ਹਰ ਵੇਲੇ ਸਾਹਿਬ ਸਾਹਿਬ ਕਰਦੇ ਰਹਿੰਦੇ ਹੋਣ ਤੇ ਇਹਦਾ ਨਾਂ ਹੀ ਸਾਹਿਬ ਪੱਕ ਗਿਆ ਹੋਵੇ, ਜਾਂ ਫਿਰ ਇਹਨੂੰ ਕੋਈ ਸਾਹਿਬ ਆਖਦਾ ਹੀ ਨਾ ਹੋਵੇ ਅਤੇ ਬੜੱਤਣ ਦੀ ਭੁੱਖ ਮਿਟਾਉਣ ਲਈ ਇਹਨੇ ਤਖੱਲਸ ਬਣਾ ਕੇ ਚੂਲ ਵਿੱਚ ਠੋਕੀ ਮੇਖ ਵਾਂਗ ਆਪਣੇ ਨਾਂ ਨਾਲ ਸਾਹਿਬ ਠੋਕ ਲਿਆ ਹੋਵੇ। ਕੁਝ ਵੀ ਹੋਵੇ, ਤਖੱਲਸ ਇਹਦਾ ਸਾਹਿਬ ਹੈ। ਸੂਬਾ ਸਿੰਘ ਦੁੱਖ ਅਤੇ ਸੁੱਖ ਦੋਹਾਂ ਵਿੱਚ ਹੀ ਆਪਣੀ ਵਿੱਟ ਅਤੇ ਹਿਊਮਰ ਦਾ ਪੱਲਾ ਨਹੀਂ ਛੱਡਦਾ। ਮੈਂ ਇਹਨੂੰ ਖੱਤ ਲਿਖਿਆ ਕਿ ਮੈਂ ਪੂਜਾ ਵਿੱਚ ਤੁਹਾਡੇ ਬਾਰੇ ਇੱਕ ਲੇਖ ਲਿਖ ਰਿਹਾ ਹਾਂ, ਆਪਣੀ ਵਧੀਆ ਜਿਹੀ ਫੋਟੋ ਵਾਪਸੀ ਡਾਕ ਘੱਲਣ ਦੀ ਖੇਚਲ ਕਰੋ। ਆਪ ਨੇ ਉੱਤਰ ਦਿੱਤਾ, ਮਾਨ ਜੀ, ਫੋਟੋ ਤੇ ਜਿਹੋ ਜਿਹੀ ਸ਼ਕਲ ਏ ਉਹੋ ਜਿਹੀ ਹੀ ਭੇਜ ਸਕਦਾ ਹਾਂ। ਹੁਣ ਆਪਣੀ ਥਾਂ ਤੇ ਯੂਸਫ ਦੀ ਤਾਂ ਘੱਲਣੋਂ ਰਿਹਾ। ਸ਼ਕਲਾਂ ਰੱਬ ਨੇ ਬਣਾਈਆਂ ਨੇ, ਸਾਡਾ ਵੀ ਕੀ ਵੱਸ ਚੱਲਦਾ ਏ। ਆਪਣੀ ਸ਼ਕਲ ਆਪ ਬਣਾਉਣੀ ਹੁੰਦੀ ਤੇ ਕਸਮ ਏ ਆਪਣੇ ਪਿਤਾ ਪੁਰਖੀ ਹੁਨਰ ਦੀ, ਮੈਂ ਤੇ ਖਰਾਦ ਤੇ ਚਾੜ੍ਹ ਕੇ ਯੂਸਫ ਨਾਲੋਂ ਵੀ ਸੋਹਣੇ ਵੀਹ ਸੂਬਾ ਸਿੰਘ ਘੜ ਘੜ ਕੇ ਸੁੱਟ ਦਿੰਦਾ। ਤੂੰ ਫੋਟੋ ਦੀ ਛੱਡ, ਫੋਟੋ ਵੇਖ ਕੇ ਤਾਂ ਲੋਕ ਕਹਿਣਗੇ ਨਾਮ ਬੜਾ ਔਰ ਦਰਸ਼ਨ ਛੋਟੇ। ਸੂਬਾ ਸਿੰਘ ਦੇ ਸੁਭਾਅ ਵਿੱਚ ਵੀ ਬੜਾ ਠਰਮਾ ਹੈ, ਕਦੀ ਬਹਿਸ ਵਿੱਚ ਵੀ ਨਹੀਂ ਘਾਬਰਦਾ। ਕੋਈ ਕਿਸੇ ਦੀ ਝੂਠੀ ਉਸਤਤ ਕਰੇ ਤਾਂ ਕਹੇਗਾ, ਮਾਂ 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 ਦਾ ਸਿਰ ਕੀਤਾ ਉਹਨੇ, ਓਏ ਛੱਡ ਨਾ, ਤੂੰ ਚਾਹ ਪੀ। ਬੜੀ ਠੇਠ ਪੰਜਾਬੀ ਬੋਲਦਾ ਹੈ। ਤੁਹਾਨੂੰ ਕੋਈ ਗੱਲ ਆਖੇ ਤੁਸੀਂ ਸਮਝੋ ਨਾ ਤਾਂ ਕਹੇਗਾ, ਓਏ ਮੇਰੇ ਅੱਲੇ ਕਿਤਨਾ ਵਹਿਣਾ ਜਿਤਨਾ ਮੱਝ ਨੇ ਬੂਰ ਖਾਧਾ ਹੁੰਦਾ। ਹੁਣ ਜਾ ਵੀ, ਹੋਰ ਤੈਨੂੰ ਕੀ ਸੰਘੋਟੀਆਂ ਚੜ੍ਹਾ ਦੇਈਏ। ਸੂਬਾ ਸਿੰਘ ਯਾਰਾਂ ਦਾ ਯਾਰ ਹੈ। ਜਦੋਂ ਇਹ ਪ੍ਰਕਾਸ਼ ਵੀਕਲੀ ਨੂੰ ਛੱਡ ਕੇ ਆਫੀਸਰ ਬਣ ਗਿਆ ਤਾਂ ਇੱਕ ਵਾਰ ਮੈਂ, ਕੁੰਦਨ ਅਤੇ ਸ਼ਮਸ਼ੇਰ ਇਹਦੇ ਕੋਲ ਠਹਿਰੇ। ਇਹਨੇ ਸਾਨੂੰ ਸਟੀਲ ਦੇ ਭਾਂਡਿਆਂ ਵਿੱਚ ਰੋਟੀ ਖਵਾਈ। ਪਹਿਲਾਂ ਇਹ ਪਿੰਡੋਂ ਲਿਆਂਦੇ ਪੁਰਾਣੀ ਕਿਸਮ ਦੇ ਵੱਡੇ ਵੱਡੇ ਕੌਲਿਆਂ ਅਤੇ ਛੰਨਿਆਂ ਵਿੱਚ ਰੋਟੀ ਖਵਾਇਆ ਕਰਦਾ ਸੀ। ਸਟੀਲ ਦੀਆਂ ਛੋਟੀਆਂ-ਛੋਟੀਆਂ ਕੌਲੀਆਂ ਵਿੱਚ ਮੀਟ ਪਰੋਸਿਆ ਵੇਖ ਕੇ ਸ਼ਮਸ਼ੇਰ ਬੋਲਿਆ, ਓਏ ਸੂਬਿਆ ਸਾਲਿਆ, ਜਿਉਂ-ਜਿਉਂ ਤੇਰੀ ਤਨਖਾਹ ਵੱਧਦੀ ਜਾਂਦੀ ਹੈ, ਤੇਰੀਆਂ ਕੌਲੀਆਂ ਛੋਟੀਆਂ ਹੀ ਹੁੰਦੀਆਂ ਜਾ ਰਹੀਆਂ ਨੇ। ਸੂਬਾ ਸਿੰਘ ਬੋਲਿਆ, ਚੰਡੀਗੜ੍ਹ ਵਿੱਚ ਪਸ਼ੂਆਂ ਦੇ ਦਾਖਲੇ ਤੇ ਪਾਬੰਦੀ ਜੋ ਲੱਗ ਗਈ ਹੈ, ਇਸ ਲਈ ਮੈਂ ਬੰਦਿਆਂ ਵਾਲੇ ਭਾਂਡੇ ਹੀ ਰੱਖ ਛੱਡੇ ਨੇ।
ਜਦੋਂ ਸੂਬਾ ਸਿੰਘ ਪਟਿਆਲਾ ਯੂਨੀਵਰਸਿਟੀ ਵਿੱਚ ਸੀ, ਕੁੰਦਨ ਇਹਨੂੰ ਮਿਲਣ ਗਿਆ। ਸ਼ਾਮ ਪੈਂਦੇ ਸਾਰ ਹੀ ਇਹਨੇ ਆਪਣੇ ਲੜਕੇ ਜੋਗੇ ਦੇ ਹੱਥ ਕੁੰਦਨ ਲਈ ਵਿਸਕੀ ਦਾ ਅਧੀਆ ਮੰਗਵਾ ਲਿਆ। ਘੰਟੇ ਕੁ ਬਾਅਦ ਸ਼ਮਸ਼ੇਰ ਆ ਗਿਆ। ਕੁੰਦਨ ਨੇ ਸ਼ਮਸ਼ੇਰ ਨੂੰ ਸਾਫ਼ ਹੀ ਕਹਿ ਦਿੱਤਾ, ਮੇਰੇ ਜੋਗੀ ਦਾਰੂ ਹੀ ਮੇਰੇ ਕੋਲ ਹੈ, ਤੂੰ ਇਸ ਲਈ ਆਪਣਾ ਪ੍ਰਬੰਧ ਆਪ ਕਰ ਲੈ, ਫੇਰ ਨਾ ਸਾਧਾਂ ਦੇ ਡੇਰੇ ਤੇ ਕੁੱਤੀ ਵਾਂਗੂ ਮੇਰੇ ਵੱਲ ਵੇਖਦਾ ਰਵੀਂ। ਸ਼ਮਸ਼ੇਰ ਨੇ ਸੂਬਾ ਸਿੰਘ ਨੂੰ ਕਿਹਾ ਤਾਂ ਉਹਨੇ ਕਿਹਾ, ਜੋਗੇ ਨੂੰ ਤੂੰ ਹੀ ਆਖ, ਉਸ ਮੇਰੇ ਆਖੇ ਨਹੀਂ ਜਾਣਾ ਦੁਬਾਰਾ। ਫਿਰ ਵੀ ਸੂਬਾ ਸਿੰਘ ਨੇ ਜੋਗੇ ਨੂੰ ਕਿਹਾ, ਪੁੱਤਰ ਜਾ, ਆਪਣੇ ਤਾਏ ਲਈ ਵੀ ਅਧੀਆ ਫੜ ਲਿਆ। ਜੋਗੇ ਨੇ ਰਿਹਾੜ ਕਰਦਿਆਂ ਕਿਹਾ, ਮੈਥੋਂ ਨਹੀਂ ਜਾਈਦਾ ਦੁਬਾਰਾ, ਮੇਰੀ ਪੜ੍ਹਾਈ ਖਰਾਬ ਹੁੰਦੀ ਹੈ। ਸ਼ਮਸ਼ੇਰ ਝੱਟ ਬੋਲਿਆ, ਨਹੀਂ ਨਹੀਂ, ਇਹ ਜ਼ਰੂਰ ਜਾਏਗਾ, ਇਹ ਤਾਂ ਮੇਰਾ ਬੱਚਾ ਏ। ਜੋਗੇ ਨੇ ਝੱਟ ਉੱਤਰ ਦਿੱਤਾ, ਅੱਛਾ, ਮੈਨੂੰ ਹੁਣ ਪਤਾ ਲੱਗਾ ਏ ਕਿ ਸਾਰੇ ਮੁੰਡੇ ਮੈਨੂੰ ਸੂਰ ਦਾ ਬੱਚਾ ਕਿਉਂ ਕਹਿੰਦੇ ਨੇ। ਸੂਬਾ ਸਿੰਘ ਦੀ ਹਾਜ਼ਰ ਜਵਾਬੀ ਨੇ ਤਾਂ ਅਗਲੀ ਪੀੜ੍ਹੀ ਵੀ ਹਾਜ਼ਰ ਜਵਾਬ ਬਣਾ ਦਿੱਤੀ ਹੈ। ਕੀ ਕੀ ਗੱਲਾਂ ਕਰੀਏ ਇਸ ਕੋਹੇ ਨੂਰ ਹੀਰੇ ਦੀਆਂ। ਆਓ ਇਹਦੀ ਕਵਿਤਾ ਦੀ ਵੰਨਗੀ ਨੂੰ ਮਾਣੀਏ। ਚੁਬਰਗੇ ਵੇਖੋ ਵਿਅੰਗ ਕਿਵੇਂ ਛਲਕਦਾ ਹੈ। ਸਾਰੀ ਉਮਰ ਘਸੀਟਿਆ ਬੁਰਸ਼ ਐਪਰ, ਬਣੀ ਅੰਤ ਦੇ ਵਿੱਚ ਤਸਵੀਰ ਕੁਰਸੀ। ਰਾਂਝਾ ਫਿਰੇ ਬਾਜ਼ਾਰਾਂ ਵਿੱਚੋਂ ਭਾਅ ਪੁੱਛਦਾ, ਥਾਂ ਇਸ਼ਕ ਦੇ ਮੰਗਦੀ ਹੀਰ ਕੁਰਸੀ। ਤੀਰ ਸਿਰਫ ਸਰੀਰ ਨੂੰ ਵਿੰਨ੍ਹਦਾ ਏ, ਯਾਰੋ ਜਾਏ ਜ਼ਮੀਰ ਨੂੰ ਚੀਰ ਕੁਰਸੀ। ਮਿਹਰ ਸ਼ੇਖ ਫਰੀਦ ਦੀ ਹੋਈ ਸਾਹਿਬ, ਵੈਦ ਰਾਜ ਨੂੰ ਮਿਲੀ ਅਖੀਰ ਕੁਰਸੀ। ਸ਼ੁਕਰੀਆ।